ਭਾਰਤ ਦੇ ਉਨੱਤੀਵੇਂ ਸੂਬੇ Telangana ਦੇ ਵਿੱਚ ਇੱਕ ਸਿੱਖ ਮੇਅਰ ਵਜੋਂ ਚੁਣਿਆ ਗਿਆ ਹੈ। Telangana ਦੇ ਜ਼ਿਲ੍ਹੇ ਕਰੀਮਨਗਰ ਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਰਵਿੰਦਰ ਸਿੰਘ ਨੇ ਭਾਰੀ ਵੋਟਾਂ ਦੇ ਨਾਲ ਇਹ ਜਿੱਤ ਹਾਸਲ ਕੀਤੀ ਹੈ। TRS ਯਾਨੀ ਕਿ Telangana ਰਾਸ਼ਟਰ ਸਮਿਤੀ ਪਾਰਟੀ ਦੇ ਨਾਲ ਜੁੜੇ ਰਵਿੰਦਰ ਸਿੰਘ ਦੇ ਮੇਅਰ ਚੁਣੇ ਜਾਣ ਤੇ ਸਥਾਨਕ ਸਿੱਖਾਂ ਦੇ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਦੱਖਣੀ ਭਾਰਤ ਦੇ ਵਿੱਚ ਇਸ ਅਹੁਦੇ ਉੱਤੇ ਪਹੁੰਚਣ ਵਾਲੇ ਰਵਿੰਦਰ ਸਿੰਘ ਪਹਿਲੇ ਸਿੱਖ ਨੇ। ਹਾਲਾਂਕਿ Telangana ਦੇ ਕਰੀਮਪੁਰ ਇਲਾਕੇ ਦੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੈ, ਪਰ ਬਾਵਜੂਦ ਇਸ ਦੇ ਰਵਿੰਦਰ ਸਿੰਘ ਨੇ ਜਿੱਤ ਹਾਸਲ ਕਰ ਲਈ ਹੈ। ਕੌਂਸਲਰ ਵਜੋਂ ਕਾਰਪੋਰੇਸ਼ਨ ਦੇ ਵਿੱਚ ਪਹੁੰਚਣ ਵਾਲੇ ਰਵਿੰਦਰ ਸਿੰਘ ਪਹਿਲੇ ਸਿੱਖ ਨੇ ਤੇ ਜਿੱਤੇ ਹੋਏ ਕੌਂਸਲਰਾਂ ਵੱਲੋਂ ਉਹਨਾਂ ਨੂੰ ਮੇਅਰ ਵੀ ਚੁਣਿਆ ਗਿਆ ਹੈ। ਤੇ ਭਾਰਤ ਦੇ ਉਨੱਤੀਵੇਂ ਸੂਬੇ ਯਾਨੀ ਕਿ Telangana ਦੇ ਵਿੱਚ ਇੱਕ ਸਿੱਖ ਮੇਅਰ ਵਜੋਂ ਚੁਣਿਆ ਗਿਆ ਹੈ, ਇਹਨਾਂ ਦੀ ਚੋਣ ਹੋਈ ਹੈ। ਤੇ Telangana ਦੇ ਜ਼ਿਲ੍ਹੇ ਕਰੀਮਪੁਰ ਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਰਵਿੰਦਰ ਸਿੰਘ ਨੇ ਭਾਰੀ ਵੋਟਾਂ ਦੇ ਨਾਲ ਜਿੱਤ ਦਰਜ ਕੀਤੀ। TRS ਯਾਨੀ ਕਿ Telangana ਰਾਸ਼ਟਰ ਸਮਿਤੀ ਪਾਰਟੀ ਦੇ ਨਾਲ ਜੁੜੇ ਰਵਿੰਦਰ ਸਿੰਘ ਦੇ ਮੇਅਰ ਚੁਣੇ ਜਾਣ ਤੇ ਸਥਾਨਕ ਸਿੱਖਾਂ ਦੇ ਵਿੱਚ ਕਾਫੀ ਖੁਸ਼ੀ ਹੈ। ਤੇ ਰਵਿੰਦਰ ਸਿੰਘ ਨੇ ABP Sanjha ਦੇ ਨਾਲ ਫੋਨ ਤੇ ਗੱਲਬਾਤ ਕਰਦਿਆਂ ਆਪਣੀ ਜ਼ਿੰਦਗੀ ਬਾਰੇ ਜਾਣਕਾਰੀ ਦਿੱਤੀ।